ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ ਜੋ ਮੇਰੀ ਵੀਡੀਓ ਦੇਖ ਰਹੇ ਹਨ। ਤੋ ਦੋਸਤੋ, ਮੇਰਾ ਚੂਚਾ ਆ ਰਿਹਾ ਆ, ਚੂਚਾ ਬੁੱਕ ਹੋ ਗਿਆ ਸੀ ਆਪਣਾ ਪੰਦਰਾਂ ਤਰੀਕ ਦਾ। ਤੋ ਮੈਂ ਕਿਹਾ ਤੁਹਾਨੂੰ ਦੱਸਦੇ ਹਾਂ ਕਿ ਮੇਰੀ ਮੈਨੇਜਮੈਂਟ, ਮੇਰੀ ਤਿਆਰੀ ਕਿੱਦਾਂ ਹੁੰਦੀ ਆ। ਤਾਂ ਤੁਸੀਂ ਦੇਖਿਆ ਹੋਣਾ ਮੇਰੀ ਪਿਛਲੀ ਵੀਡੀਓ ਦੇ ਵਿੱਚ ਕਿ ਮੈਂ ਕਿੱਦਾਂ ਆਪਣੀ ਤਿਆਰੀ ਕੀਤੀ ਸੀਗੀ। ਮੈਂ ਵੀਡੀਓ ਪਾਈ ਸੀ ਇੱਕ ਛੋਟੀ ਜਿਹੀ ਕਿ ਮੈਂ ਸਾਰੇ ਫਾਰਮ 'ਤੇ ਆਪਣੇ ਚੂਨਾ ਮਾਰਿਆ ਸੀਗਾ, ਫਰਸ਼ 'ਤੇ ਮਾਰਿਆ ਸੀਗਾ, ਕੰਧਾਂ 'ਤੇ ਮਾਰਿਆ ਸੀ, ਪਿੱਲਰਾਂ 'ਤੇ ਮਾਰਿਆ ਸੀਗਾ, ਤਾਂ ਜੋ ਪੁਰਾਣੇ ਬੈਕਟੀਰੀਆ ਜਾਂ ਕੋਈ ਵੀ ਪ੍ਰੋਬਲਮ ਆ ਨਾ, ਉਹ ਖਤਮ ਹੋ ਜੇ। ਫਿਰ ਸਪਰੇਅ ਮਾਰੀ ਸੀਗੀ ਮੈਂ ਐਕਸ ਵਨ ਏਟੀ ਫਾਈਵ ਦੀ। ਤਾਂ ਬਾਕੀ ਹੁਣ ਗੱਲ ਕਰਦੇ ਹਾਂ ਮੇਨ। ਸਭ ਤੋਂ ਪਹਿਲਾਂ ਆਹ ਮੇਰਾ ਬਰੂਡਿੰਗ ਏਰੀਆ ਆ, ਚਾਰ ਪਿੱਲਰ, ਇਹਨਾਂ ਦੇ ਵਿੱਚ ਮੈਂ ਚੂਚਾ ਛੱਡੂੰਗਾ ਆਪਣਾ। ਤਾਂ ਬਾਕੀ ਮੈਂ ਬੋਰੀਆਂ ਲਗਾਈਆਂ ਆ, ਤੁਸੀਂ ਦੇਖ ਸਕਦੇ ਹੋ। ਸੇਮ ਜਿੱਦਾਂ ਪਿਛਲੇ ਫਲੋਕ ਦੇ ਵਿੱਚ ਤਿਆਰੀ ਸੀ ਮੇਰੀ ਠੰਡ, ਕਿਉਂਕਿ ਠੰਡ ਹਲੇ ਵੀ ਹੈਗੀ ਆ, ਗਰਮੀ ਹਲੇ ਇੰਨੀ ਆਈ ਨਹੀਂ। ਹਾਂ, ਥੋੜ੍ਹਾ ਮੌਸਮ ਚੇਂਜ ਹੋਇਆ ਆ, ਪਰ ਇੰਨਾ ਵੀ ਨਹੀਂ ਮੌਸਮ ਚੇਂਜ ਹੋਇਆ, ਠੰਡ ਹਲੇ ਹੈ। ਮੈਂ ਸਾਰੀਆਂ ਬੋਰੀਆਂ ਲਗਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਤਾਂ ਬਾਕੀ ਪਾਣੀ ਵਾਲੇ ਡੱਬੇ ਬੰਦਿਆਂ ਨੇ ਲਗਾ ਦੇਣੇ ਆ ਹੁਣ ਮੌਕੇ 'ਤੇ। ਫਿਰ ਇਹਦੇ ਵਿੱਚ ਆਪਾਂ ਗੁੜ ਵਾਲਾ ਪਾਣੀ ਪਾਵਾਂਗੇ। ਗੁੜ ਕਿੰਨਾ ਪਾਉਣਾ ਆ? ਜਿੱਦਾਂ ਹੁਣ ਮੇਰਾ ਚਿਕਸ ਆ ਰਿਹਾ ਆ ਉੱਨੀ ਵੀਹ ਹਜ਼ਾਰ, ਤਾਂ ਇੱਕ ਕਿੱਲੋ ਗੁੜ ਪਿੱਛੇ, ਹਜ਼ਾਰ ਬਰਡ ਪਿੱਛੇ ਇੱਕ ਕਿੱਲੋ ਗੁੜ ਪੈਂਦਾ ਆ। ਤਾਂ ਤੁਸੀਂ ਵੀ ਇੱਕ ਹਜ਼ਾਰ ਪਿੱਛੇ, ਮੈਂ ਲੈ ਕੇ ਆਇਆ ਵੀਹ ਕਿੱਲੋ ਗੁੜ, ਤੁਹਾਡਾ ਜਿੰਨਾ ਚਿਕਸ ਆ ਰਿਹਾ ਆ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਜਿੰਨਾ ਵੀ, ਇੱਕ ਹਜ਼ਾਰ ਪਿੱਛੇ ਇੱਕ ਕਿੱਲੋ ਗੁੜ ਪਾਓ। ਤਾਂ ਇਹਨੂੰ ਬਾਰਾਂ ਬਾਰਾਂ ਘੰਟੇ ਲਈ ਦਿਓ। ਪਹਿਲੇ ਦਿਨ ਦਿਓ ਗੁੜ ਵਾਲਾ ਪਾਣੀ, ਤਾਂ ਬਾਕੀ ਦੂਜੇ ਦਿਨ ਆਪਣਾ ਬੱਚੇ ਦੀ ਕੰਡੀਸ਼ਨ ਦੇਖ ਕੇ ਉਹਨੂੰ ਮਲਟੀਵਿਟਾਮਿਨ ਦਿਓ, ਐਂਟੀਬਾਇਓਟਿਕ ਦਿਓ, ਉਹ ਬੱਚੇ ਦੀ ਲੋੜ ਅਨੁਸਾਰ ਜਿੱਦਾਂ ਵੀ ਆ। ਤਾਂ ਜਦੋਂ ਵੀ ਚਿਕਸ ਆਉਂਦਾ ਆ, ਪਹਿਲਾਂ ਉਹਨੂੰ ਫੀਡ ਨਹੀਂ ਦੇਈਦੀ ਹੁੰਦੀ, ਪਹਿਲਾਂ ਉਹਨੂੰ ਪਾਣੀ ਪਿਲਾਓ, ਕਿਉਂਕਿ ਜਿੰਨਾ ਪਾਣੀ ਪੀਊਗਾ ਉਹਦੀ ਜੋਕ ਟੁੱਟੂਗੀ। ਜੋਕ ਕੀ ਹੁੰਦੀ ਆ? ਜਿਹੜੇ ਮੇਰੇ ਵੀਰ ਕੰਮ ਕਰਦੇ ਪੋਲਟਰੀ ਦਾ, ਉਹਨਾਂ ਨੂੰ ਪਤਾ ਹੁੰਦਾ ਕਿ ਜੋਕ ਕੀ ਹੁੰਦੀ ਆ। ਜੋਕ ਮੈਂ ਦੱਸ ਵੀ ਦਿੰਦਾ ਵੀਡੀਓ ਦੇ ਵਿੱਚ। ਉਹ ਨਾ ਉਹਨਾਂ ਢਿੱਡ ਦੇ ਵਿੱਚ ਇੱਕ ਗੱਠ ਜਿਹੀ ਹੁੰਦੀ ਆ, ਉਹ ਜਿੰਨਾ ਪਾਣੀ ਪੀਂਦਾ ਉਹ ਫੇਰ ਮੈਲਟ ਹੁੰਦੀ ਆ। ਤਾਂ ਬਾਕੀ ਆਹ ਟੈਂਪਰੇਚਰ ਮੈਂ ਲਗਾਏ ਹੋਏ ਅੰਦਰ। ਫਿਲਹਾਲ ਟੈਂਪਰੇਚਰ ਤਾਂ ਹੁਣ ਹੀ ਅੱਸੀ ਆ, ਹਾਲੇ ਭੱਠੀ ਚੱਲੀ ਨਹੀਂ ਕੋਈ। ਜਦੋਂ ਭੱਠੀ ਚਲਾਤੀ ਫੇਰ ਤਾਂ ਇਹ ਨੱਬੇ ਵੀ ਟੱਪ ਜੂਗਾ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ ਆ। ਪਰ ਸਾਨੂੰ ਭੱਠੀ ਦੀ ਲੋੜ ਹਲੇ ਵੀ ਹੈ ਇਸ ਮੌਸਮ ਦੇ ਵਿੱਚ ਵੀ। ਤਾਂ ਬਾਕੀ ਕੀ ਪੁੱਛਣਾ ਕਿ ਤੁਸੀਂ ਪੇਪਰ ਥੱਲੇ ਵਿਛਾਉਂਦੇ? ਵੀਰੇ, ਮੈਂ ਥੱਲੇ ਪੇਪਰ ਪਹਿਲਾਂ ਵਿਛਾਉਂਦਾ ਹੁੰਦਾ ਸੀਗਾ, ਪਰ ਮੈਂ ਹੁਣ ਨਹੀਂ ਪੇਪਰ ਵਿਛਾਉਂਦਾ, ਕਿਉਂਕਿ ਮੈਂ ਖੁਦ ਆਪ ਕੋਈ ਨਾ ਕੋਈ ਐਕਸਪੈਰੀਮੈਂਟ ਕਰਦਾ ਰਹਿੰਦਾ ਹੁੰਦਾ ਬਰਡ 'ਤੇ, ਚੂਚਿਆਂ 'ਤੇ। ਤਾਂ ਮੈਂ ਕੁਛ ਟਾਈਮ ਤੋਂ ਪੇਪਰ ਵਿਛਾਉਣੇ ਬੰਦ ਕਰਤੇ ਆਪਣੇ, ਕਿਉਂਕਿ ਬਿਨਾਂ ਪੇਪਰ ਵਿਛਾਏ ਵੀ ਮੈਨੂੰ ਠੀਕ ਲੱਗਦਾ ਮੇਰੇ ਹਿਸਾਬ ਨਾਲ। ਬਾਕੀ ਤੁਹਾਨੂੰ ਠੀਕ ਲੱਗਦਾ, ਤੁਸੀਂ ਪੇਪਰ ਥੱਲੇ ਵਿਛਾ ਸਕਦੇ ਆ, ਪਰ ਮੈਂ ਨਹੀਂ ਪੇਪਰ ਵਿਛਾਉਂਦਾ। ਬਾਕੀ ਭੱਠੀਆਂ ਮੈਂ ਲਗਾਈਆਂ ਹੋਈਆਂ ਆ, ਆਪਾਂ ਇਹਨੂੰ ਚਲਾਵਾਂਗੇ ਥੋੜ੍ਹੀ ਦੇਰ ਤੱਕ, ਕਿਉਂਕਿ ਚਿਕਸ ਮੇਰਾ ਆਊਗਾ ਰਾਤ ਨੂੰ। ਹਲੇ ਤਾਂ ਸਵੇਰ ਦਾ ਟਾਈਮ ਆ, ਸੱਤ ਵਜੇ ਆ।
ਬਾਕੀ ਬੱਚੇ ਨੂੰ ਲਾਈਟ ਰੱਖੋ ਪੂਰੀ ਬਰਾਬਰ, ਸਫਾਈ ਦਾ ਰੱਖੋ ਧਿਆਨ। ਜੇ ਕੋਈ ਗੱਲ ਨਾ ਸਮਝ ਆਵੇ ਤਾਂ ਮੈਨੂੰ ਫੋਨ ਮੈਸੇਜ ਕਰ ਲਿਓ ਫੇਸਬੁੱਕ 'ਤੇ, ਮੇਰੀ I D ਹੈਗੀ ਆ ਕਰਨ ਪੋਲਟਰੀ। ਤਾਂ ਚੰਗਾ ਜੀ।